ਹਾਂਜੀ ਸੰਗਤ ਜੀ, waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਆਸ ਕਰਦੇ ਹਾਂ ਸਭ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ ਜੀ। ਅੱਜ ਆਪਾਂ ਫੇਰ ਗੁਰਦੁਆਰਾ ਗੁਰੂਸਰ ਪਾਤਸ਼ਾਹੀ ਛੇਵੀਂ, ਜੋ ਨਵਾਂ ਦਰਬਾਰ ਸਾਹਿਬ ਬਣ ਰਿਹਾ ਜੀ, ਆਪਾਂ ਉਸ ਦੀ ਸ਼ਟਰਿੰਗ ਤੁਹਾਨੂੰ ਦਿਖਾਉਣ ਵਾਸਤੇ ਵੀਡੀਓ ਬਣਾਈ ਹੈ ਜੀ। ਸੰਗਤ ਜੀ, ਇਹ ਜਿਹੜਾ ਦਰਬਾਰ ਸਾਹਿਬ ਹੈ ਜੀ, ਦੇਖੋ ਪੂਰਾ ਖੁੱਲ੍ਹਾ ਡੁੱਲ੍ਹਾ ਦਰਬਾਰ ਸਾਹਿਬ ਬਣਨਾ ਜੀ। ਜੇ ਮੰਨ ਕੇ ਚੱਲੋ ਵੀ ਜਿੱਡਾ ਮਰਜ਼ੀ ਪ੍ਰੋਗਰਾਮ ਹੈ ਜੀ, ਪੂਰੇ ਖੁੱਲ੍ਹੀ ਡੁੱਲ੍ਹੀ ਸੰਗਤ ਬੈਠਿਆ ਕਰੂ ਜੀ ਇਹ 'ਚ। ਪੂਰਾ ਐਨ ਵੱਡਾ ਜਾਣੀ ਜਿਹੜਾ ਆਪਣਾ ਦਰਬਾਰ ਸਾਹਿਬ ਹੈ ਜੀ। ਤੇ ਆਹ ਦੇਖੋ ਸ਼ਟਰਿੰਗ ਤੁਹਾਨੂੰ ਦਿਖਾਉਂਦੇ ਆਪਾਂ ਅੱਜ ਵੀ ਇਹਦੀ ਕਿੰਨੀ ਸ਼ਟਰਿੰਗ ਹੋ ਗਈ ਤੇ ਕਿੰਨੀ ਰਹਿ ਗਈ, ਆਪਾਂ ਤੁਹਾਨੂੰ ਇਹ ਸਾਰੀ ਦਿਖਾਵਾਂਗੇ ਅੱਜ ਜੀ। ਤੇ ਸੰਗਤਾਂ ਨੂੰ ਬੇਨਤੀ ਹੈ, ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ। ਆਪਾਂ ਉਹ ਪਹਿਲਾਂ ਥੱਲੇ ਸੀਗੇ, ਆ ਦੂਜੀ ਮੰਜ਼ਿਲ ਤੇ ਆ ਗਏ ਆ ਜੀ। ਇਹ ਜਿਹੜਾ ਪਾਸੇ ਆਸੇ ਆਪਣੇ ਲੈਂਟਰ ਪਿਆ ਵਾ ਜੀ, ਉਹ ਤੇ ਬੱਲੀਆਂ ਦੀ ਸ਼ਟਰਿੰਗ ਹੋਈ ਆ। ਦੇਖੋ ਜੀ, ਬੱਲੀਆਂ ਹੀ ਬੱਲੀਆਂ। ਤੇ ਵਿਚਾਲੇ ਜਿਹੜਾ ਥਾਂ ਛੱਡਿਆ ਵਾ ਸੀ, ਜਿੱਥੇ ਹੁਣ ਲੈਂਟਰ ਪੈਣਾ ਵਾ, ਉੱਥੇ ਉਹ ਜਿੱਕਾਂ ਵਾਲੀ ਸ਼ਟਰਿੰਗ ਹੋਈ ਆ ਜੀ। ਆਪਾਂ ਚੱਲਦੇ ਹਾਂ ਉੱਪਰ ਨੂੰ ਤੇ ਆ ਜਾਓ ਸੰਗਤ ਜੀ, ਉੱਪਰੋਂ ਤੁਹਾਨੂੰ ਦਿਖਾਵਾਂਗੇ ਜੀ ਅੱਜ ਸਾਰਾ ਵੀ ਕਿੰਨੀ ਸ਼ਟਰਿੰਗ ਹੋ ਗਈ ਆ ਤੇ ਕਿੰਨੀ ਰਹਿ ਗਈ ਆ ਜੀ। ਸੰਗਤਾਂ ਨੂੰ ਬੇਨਤੀ ਹੈ ਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਜੀ। ਪੇਜ ਨੂੰ ਫੋਲੋ ਜ਼ਰੂਰ ਕਰ ਲਿਓ ਜੀ। ਵੀਰਾਂ ਨੂੰ ਬੇਨਤੀ ਹੈ ਜੀ, ਪੇਜ ਨੂੰ ਫੋਲੋ ਕਰ ਲਓ ਜੀ। ਮੇਹਨਤੀ ਮੁੰਡੇ ਪੇਜ ਆਪਣਾ, YouTube channel ਆ ਜੀ, ਉਹ ਵੀ ਸਬਸਕ੍ਰਾਈਬ ਕਰ ਲਿਓ, ਉਹ ਵੀ ਇਸੇ ਨਾਮ ਤੇ ਆ ਜੀ। ਆਹ ਦੇਖੋ ਜੀ, ਇੱਧਰ ਥੋੜ੍ਹੀ ਜਿਹੀ ਰਹਿ ਗਈ ਬਸ। ਉਹ ਜਿਹੜਾ ਖਾਨਾ ਦੀਂਹਦਾ ਤੁਹਾਨੂੰ ਆਪਾਂ ਚੰਗੀ ਤਰ੍ਹਾਂ ਦਿਖਾਵਾਂਗੇ ਜੀ। ਉਹ ਤੱਕ ਜਿੱਥੋਂ ਤੱਕ ਨਿਗਾਹ ਮਾਰੋਗੇ ਤੁਸੀਂ, ਸ਼ਟਰਿੰਗ ਹੋਈ ਵੀ ਆ ਤਕਰੀਬਨ। ਤੇ ਆ ਜਾਓ ਤੁਹਾਨੂੰ ਆਪਾਂ ਦਿਖਾਉਂਦੇ ਆ ਜੀ। ਆਹ ਇੰਨਾ ਹੀ ਪੋਰਸ਼ਨ ਜਿਹੜਾ ਰਹਿ ਗਿਆ ਅੰਦਰੋਂ ਅੰਦਰੋਂ, ਬਾਕੀ ਇਹਦਾ ਰਹਿ ਗਿਆ ਜੀ ਬਾਦਰਾ, ਕਿਉਂਕਿ ਬਾਦਰੇ ਨੂੰ ਥੋੜ੍ਹਾ ਜਿਹਾ ਟਾਈਮ ਲੱਗੂਗਾ ਸੰਗਤ ਜੀ। ਬਾਦਰਾ ਬਾਹਰਲੀ ਸਾਈਡ ਆ ਤੇ ਬਾਕੀ ਸਾਰਾ ਉਹ ਜਿੱਕਾਂ ਤੇ ਹੀ ਖੜਨਾ ਵਾ। ਆ ਜਾਓ ਜੀ, ਤੁਹਾਨੂੰ ਆਹ ਦੇਖੋ ਜੀ, ਇੱਥੋਂ ਦੇਖੋ ਪੂਰਾ ਐਂ ਡਰ ਹੀ ਲੱਗਦਾ। ਉਹ ਹਜੇ ਦੂਜੀ ਮੰਜ਼ਿਲ ਦੀਂਹਦੀ ਆਪਾਂ ਨੂੰ। ਤੇ ਉਹ ਦੇਖੋ ਜੀ, ਥੱਲੇ ਝਾਤ ਮਾਰੋ, ਉਹ ਪਈਆਂ ਪਲੇਟਾਂ ਤੇ ਆਹ ਪਈਆਂ ਜਿਹੜੀਆਂ ਜਿੱਕਾਂ ਜਿਨ੍ਹਾਂ ਦੇ ਸਿਰ ਤੇ ਸ਼ਟਰਿੰਗ ਖੜ੍ਹਨੀ ਆ। ਦੇਖੋ ਜੀ, ਤਾਂ ਇਹਨੂੰ ਟਾਈਮ ਲੱਗ ਗਿਆ ਸੰਗਤ ਜੀ, ਕੰਮ ਬਹੁਤ ਵੱਡਾ ਜੀ ਇਹ। ਤੇ waheguru ਜੀ ਸੁੱਖ ਸ਼ਾਂਤੀ ਨਾਲ ਕਰਵਾਉਣ, ਤੇ ਕਿਉਂਕਿ ਬਹੁਤ ਵੱਡਾ ਪ੍ਰੋਗਰਾਮ ਆ ਇਹ ਜਿਹੜਾ ਵਿੱਢਿਆ ਵਾ ਜੀ। ਤੇ ਬਹੁਤ ਹੀ ਸ਼ਾਨਦਾਰ ਜਿਹੜਾ ਦਰਬਾਰ ਸਾਹਿਬ ਆਪਣਾ ਬਣਨਾ ਜੀ। ਇਹ ਸੇਵਾ ਕਰਵਾ ਰਹੇ, ਤੁਹਾਨੂੰ ਪਤਾ ਹੀ ਆ ਸੰਗਤ ਜੀ, ਸੰਤ ਬਾਬਾ ਨਰਿੰਦਰ ਸਿੰਘ ਜੀ, ਸੰਤ ਬਾਬਾ ਬਲਵਿੰਦਰ ਸਿੰਘ ਜੀ, ਸ੍ਰੀ ਹਜੂਰਸਹਿਬ ਵਾਲੇ ਬਾਬੇ। ਤੇ ਸੰਗਤਾਂ ਨੂੰ ਬੇਨਤੀ ਆ ਜੀ, ਵੱਧ ਚੜ੍ਹ ਕੇ ਸੇਵਾ ਕਰੋ ਜੀ। ਲੈਂਟਰ ਦੇ ਵਿੱਚ ਤਿਲ ਫੁੱਲ ਯੋਗਦਾਨ ਜਿੰਨੀ ਜੋਗੇ ਹੈਗੇ ਆ ਸੰਗਤ ਜੀ, ਆਪਣਾ ਤਨੋਂ ਮਨੋਂ ਸੇਵਾ ਕਰੋ ਜੀ। ਰੇਤਾ, ਬਜਰੀ, ਸੀਮੈਂਟ, ਸਰੀਆ ਆਦਿ ਤੇ ਮਾਇਆ ਜਿੰਨੀ ਜੋਗੇ ਹੈਗੇ ਆ ਸੰਗਤ ਜੀ, ਆਪਾਂ ਵੱਧ ਚੜ੍ਹ ਕੇ ਸੇਵਾ ਕਰੀਏ।